ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟਿਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾਂ ਨਾਹੀ ਜਾਏ। ਇਛ ਪੁੰਨੀ ਵੱਡ ਭਾਗਣੀ, ਵਰ ਪਾਇਆ ਹਰ ਰਾਏ। ਮਿਲ ਸਹੀਆ ਮੰਗਲ ਗਾਵਹੀ, ਗੀਤ ਗੋਵਿੰਦ ਅਲਾਏ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੈ ਨ ਲਾਏ। ਹਲਤ ਪਲਤ ਸਵਾਰਿਓਨ, ਨਿਹਚਲ ਦਿੱਤੀਆਂ ਨ ਜਾਏ। ਸੰਸਾਰ ਸਾਗਰ ਤੇ ਰਖਿਆਨ, ਬਹੁੜ ਨ ਜਨਮੈ ਤਾਏ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਨੀ ਪਾਏ। ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤਮਾਏ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਨੀ ਪਾਏ। ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੇ ਸਤ ਸੰਗੀ ਜਨੋ, ਵੱਡ ਭਾਗੇ ਹੋ। ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਅੱਜ ਫੱਗਣ ਦਾ ਮਹੀਨਾ ਆਰੰਭ ਹੋਇਆ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰਾਂ ਮਾਹ ਦੇ ਅਨੁਸਾਰ ਇਹ ਫੱਗਣ ਦਾ ਮਹੀਨਾ ਸਾਡਾ ਜਿਹੜਾ ਦੇਸੀ ਸਾਲ ਹੈ, ਉਹਦਾ ਬਾਰ੍ਹਵਾਂ ਤੇ ਅੰਤਲਾ ਮਹੀਨਾ ਹੈ।
ਗਿਆਰਾਂ ਮਹੀਨਿਆਂ ਦੇ ਅੰਦਰ ਸਤਿਗੁਰਾਂ ਨੇ ਉਪਦੇਸ਼ ਦਿੱਤਾ, ਤੂੰ ਜੀਵਨ ਦੇ ਵਿੱਚ ਕਮਾਈ ਕੀ ਕਰਨੀ ਏ? ਨਾਮ ਦੀ ਕਮਾਈ, ਸੇਵਾ ਸਿਮਰਨ ਦੀ ਕਮਾਈ ਕਰਨੀ ਏ। ਤੇ ਬਾਰ੍ਹਵਾਂ ਮਹੀਨਾ ਮਹਾਰਾਜ ਕਹਿਣ ਲੱਗੇ, ਇਹਦੇ ਵਿੱਚੋਂ ਤੈਨੂੰ ਫਲ ਪ੍ਰਾਪਤ ਹੋਣਾ ਹੈ। ਜਿਹੜਾ ਤੂੰ ਨਾਮ ਸੇਵਾ ਸਿਮਰਨ ਦਾ ਚੰਗੇ ਕਰਮਾਂ ਦਾ ਬੀਜ ਬੀਜਿਆ ਨਾ, ਹੁਣ ਬਾਰ੍ਹਵਾਂ ਮਹੀਨਾ ਹੈ ਇਹ ਫਲ ਲੈਣ ਵਾਲਾ, ਇਹਦੇ ਤੈਨੂੰ ਫਲ ਪ੍ਰਾਪਤ ਹੋਣਾ ਹੈ। ਆਓ ਇਸ ਮਹੀਨੇ ਦੇ ਰਾਹੀਂ ਜੋ ਸਤਿਗੁਰਾਂ ਨੇ ਸਾਨੂੰ ਉਪਦੇਸ਼ ਦਿੱਤਾ ਹੈ, ਬਾਰਾਂ ਮਹਾਮਾਝ ਦੇ ਅੰਦਰੋਂ ਧੰਨ ਗੁਰੂ ਅਰਜਨ ਦੇਵ ਜੀ ਦੁਆਰਾ ਉਚਾਰਨ ਕੀਤੇ ਹੋਏ ਇਹ ਫੱਗਣ ਮਹੀਨੇ ਦਾ ਆਪ ਜੀਆਂ ਨੇ ਪਾਠ ਸਰਵਣ ਕੀਤਾ ਹੈ। ਆਓ ਸੰਖੇਪ ਜਿਹੀ ਵਿਚਾਰ ਕਰੀਏ। ਫਲਗੁਨ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟਿਆਏ। ਜਿਵੇਂ ਠੰਡ ਦਾ ਮੌਸਮ ਲੰਘ ਜਾਂਦਾ ਤੇ ਫੱਗਣ ਦੇ ਮਹੀਨੇ ਵਿੱਚ ਬਸੰਤ ਬਹਾਰ, ਜਿਹੜੇ ਦਰਖਤ ਨੇ, ਬੂਟੇ ਨੇ, ਪੌਦੇ ਨੇ, ਉਹਨਾਂ ਦੇ ਉੱਪਰ ਨਵੇਂ ਪੱਤੇ, ਨਵੀਆਂ ਕਰੂੰਬਲਾਂ, ਨਵੇਂ ਫੁੱਲ ਪੈਦਾ ਹੋ ਜਾਂਦੇ ਤੇ ਚਾਰ ਚੁਫੇਰਾ ਬਨਾਸਪਤੀ ਦੇ ਨਾਲ ਸੋਹਣਾ ਤੇ ਸੁਹਾਵਣਾ ਲੱਗਦਾ ਹੈ। ਮਹਾਰਾਜ ਕਹਿਣ ਲੱਗੇ, ਇਸੇ ਤਰ੍ਹਾਂ ਜਿਨ੍ਹਾਂ ਦੇ ਅੰਦਰ ਵਾਹਿਗੁਰੂ ਪਰਮਾਤਮਾ ਦੀ ਕਿਰਪਾ ਹੋਈ, ਨਾਮ ਵਸ ਗਿਆ, ਨਾਮ ਟਿਕ ਗਿਆ, ਗੁਰੂ ਦੇ ਉਪਦੇਸ਼ ਨੂੰ ਕਮਾ ਲਿਆ, ਉਹਨਾਂ ਦੇ ਅੰਦਰੋਂ ਵਾਹਿਗੁਰੂ ਪਰਮਾਤਮਾ ਪ੍ਰਗਟ ਹੋਏ। ਫਲ ਗੁਣ ਆਨੰਦ ਉਪਾਰਜਨਾ, ਉਹਨਾਂ ਦੇ ਅੰਦਰ ਆਨੰਦ, ਉਹਨਾਂ ਦੇ ਅੰਦਰ ਖੇੜਾ ਪੈਦਾ ਹੋ ਗਿਆ। ਹਰ ਸੱਜਣ ਪ੍ਰਗਟੇ ਆਏ, ਉਹਨਾਂ ਦੇ ਹਿਰਦੇ ਘਰ ਦੇ ਅੰਦਰ ਸੱਜਣ ਵਾਹਿਗੁਰੂ ਪਰਮਾਤਮਾ ਪ੍ਰਗਟ ਹੋ ਗਏ। ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਤੇ ਰੱਬ ਦੇ ਪਿਆਰੇ ਜਿਹੜੇ ਸਾਧੂ ਸੰਤ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹ ਸੰਤ ਜਿਨ੍ਹਾਂ ਨੇ ਸਵਾਸ ਗਰਾਸ ਜਪਿਆ, ਜਿਹੜੇ ਜਪ ਜਪ ਕੇ ਪਰਮਾਤਮਾ ਦਾ ਰੂਪ ਹੋ ਗਏ, ਉਹ ਇਸ ਪ੍ਰੇਮ ਨੂੰ ਪਰਮਾਤਮਾ ਤੱਕ ਲਿਜਾਣ ਵਿੱਚ ਸਹਾਈ ਹੋਏ, ਪਰਮਾਤਮਾ ਦਾ ਮਿਲਾਪ ਕਰਾਉਣ ਵਿੱਚ ਸਹਾਈ ਹੋਏ, ਉਹਨਾਂ ਨੇ ਸਹਾਇਤਾ ਕੀਤੀ। ਵਾਹਿਗੁਰੂ ਪਰਮਾਤਮਾ ਦੀਆਂ ਕਥਾ ਕਹਾਣੀਆਂ, ਉਹਦੇ ਗੁਣ, ਉਹਦੀਆਂ ਗੱਲਾਂ ਸੁਣਾ ਸੁਣਾ ਕੇ, ਉਹਦੀ ਬਾਣੀ ਸੁਣਾ ਸੁਣਾ ਕੇ ਇਹ ਜਿਹੜਾ ਜਗਿਆਸੂ ਆ ਉਹਦੇ ਉਹਨੂੰ ਵੀ ਪਰਮਾਤਮਾ ਦੇ ਨਾਲ ਮਿਲਾ ਦਿੱਤਾ। ਸੰਤ ਸਹਾਈ ਕਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾਂ ਨਾਹੀ ਜਾਏ। ਉਹਨਾਂ ਦੇ ਹਿਰਦੇ ਦੀ ਸੇਜਾ ਸੋਭਨੀਕ ਹੋ ਗਈ, ਕਿਉਂਕਿ ਹਿਰਦੇ ਦੀ ਸੇਜਾ ਤੇ ਪਰਮਾਤਮਾ ਨੇ ਪ੍ਰਗਟ ਹੋਣਾ ਹੈ। ਪਰਮਾਤਮਾ ਨੇ ਸਾਡੇ ਅੰਦਰੋਂ ਹੀ ਪ੍ਰਗਟ ਹੋਣਾ ਹੈ। ਜਦੋਂ ਸਾਡੇ ਹਿਰਦੇ ਦੀ ਸੇਜਾ ਸੋਹਣੀ ਹੋ ਗਈ, ਜਦੋਂ ਹਿਰਦੇ ਨੂੰ ਮਨ ਨੂੰ ਸਵਾਰ ਲਿਆ ਨਾ, ਇੱਥੇ ਹੀ ਪਰਮਾਤਮਾ ਨੇ ਪ੍ਰਗਟ ਹੋਣਾ ਹੈ। ਮਹਾਰਾਜ ਕਹਿਣ ਲੱਗੇ, ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਾਹੀ ਜਾਏ। ਹੁਣ ਤੇ ਸਾਰੇ ਸੁੱਖ ਪ੍ਰਾਪਤ ਹੋ ਗਏ, ਦੁੱਖਾਂ ਦੀ ਕੋਈ ਜਗ੍ਹਾ ਬਚੀ ਨਹੀਂ। ਦੁੱਖ ਸਰੀਰ ਵਿੱਚੋਂ ਨਿਕਲ ਗਏ, ਮਨ ਵਿੱਚੋਂ ਸੋਗ ਨਿਕਲ ਗਏ, ਤਨ ਵਿੱਚੋਂ ਰੋਗ ਨਿਕਲ ਗਏ, ਕਿਉਂਕਿ ਹੁਣ ਇਸ ਹਿਰਦੇ ਘਰ ਦਾ ਮਾਲਕ ਪ੍ਰਗਟ ਹੋ ਗਿਆ, ਅੰਦਰ ਆ ਗਿਆ। ਅੱਗੇ ਮਹਾਰਾਜ ਬਖਸ਼ਿਸ਼ ਕਰਦੇ ਨੇ, ਇਛ ਪੁੰਨੀ ਵੱਡ ਭਾਗਣੀ ਵਰ ਪਾਇਆ ਹਰ ਰਾਏ। ਇਸ ਜੀਵ ਰੂਪੀ ਵਡਭਾਗਨ ਇਸਤਰੀ ਦੀ ਇੱਛਾ ਪੂਰੀ ਹੋ ਗਈ, ਇਹਨੇ ਉਹ ਵਰ ਪ੍ਰਾਪਤ ਕਰ ਲਿਆ ਪਰਮਾਤਮਾ, ਤੇ ਪਰਮਾਤਮਾ ਉਹ ਵਰ ਏ ਜਿਹੜਾ ਨਾ ਜੰਮਦਾ ਹੈ ਨਾ ਮਰਦਾ ਹੈ। ਮਹਾਰਾਜ ਕਹਿਣ ਲੱਗੇ, ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਨਾ ਕਦੇ ਮਰੇ ਨਾ ਜਾਇਆ। ਉਹ ਵਾਹਿਗੁਰੂ ਪਰਮਾਤਮਾ ਇਹ ਰੂਹ ਜਿਹੜੀ ਹੈ ਉਹਦੀ ਪ੍ਰਾਪਤੀ ਹੋ ਗਈ, ਆਤਮਾ ਪਰਮਾਤਮਾ ਵਿੱਚ ਲੀਨ ਹੋ ਗਈ। ਮਿਲ ਸਹੀਆਂ ਮੰਗਲ ਗਾਵਹੀ, ਗੀਤ ਗੋਵਿੰਦ ਅਲਾਏ। ਹੁਣ ਤੇ ਸਾਰੀਆਂ ਗੁਰਮੁਖ ਸਖੀਆਂ ਮਿਲ ਕੇ ਉਸ ਵਾਹਿਗੁਰੂ ਪਰਮਾਤਮਾ ਦੇ ਗੁਣ ਗਾਉਂਦੀਆਂ, ਉਹਦੀ ਸਿਫਤ ਸਲਾਹ ਕਰਦੀਆਂ ਹਨ। ਹਰ ਜਿਹਾ ਅਵਰ ਨ ਦਿਸਈ, ਕੋਈ ਦੂਜਾ ਲਵੈ ਨ ਲਾਏ। ਹੁਣ ਤੇ ਬਿਰਤੀ ਬ੍ਰਹਮਾਕਾਰ ਹੋ ਗਈ, ਪਰਮਾਤਮਾ ਤੋਂ ਬਿਨਾਂ ਦੂਸਰਾ ਪਰਮਾਤਮਾ ਵਰਗਾ ਨਜ਼ਰ ਹੀ ਨਹੀਂ ਆਉਂਦਾ, ਕੋਈ ਪਰਮਾਤਮਾ ਦੇ ਨੇੜੇ ਤੇੜੇ ਵੀ ਨਹੀਂ। ਇੱਕੋ ਇੱਕ ਪਰਮਾਤਮਾ ਅਦੁੱਤੀ ਹੈ ਤੇ ਉਹਦੇ ਵਰਗਾ ਦੂਸਰਾ ਕੋਈ ਨਹੀਂ। ਸਾਰੀਆਂ ਥਾਵਾਂ ਤੇ ਉਹ ਨਜ਼ਰ ਆਉਣ ਲੱਗ ਪਿਆ। ਹਲਤ ਪਲਤ ਸਵਾਰਿਓਨ ਨਿਹਚਲ ਦਿੱਤੀਆਂ ਨ ਜਾਏ। ਜਦੋਂ ਪਰਮਾਤਮਾ ਹਿਰਦੇ ਦੀ ਸੇਜਾ ਤੇ ਪ੍ਰਗਟ ਹੋ ਗਿਆ, ਵਾਹਿਗੁਰੂ ਪਰਮਾਤਮਾ ਨੇ ਲੋਕ ਤੇ ਪਰਲੋਕ ਇਸ ਜੀਵ ਦਾ ਸਵਾਰ ਦਿੱਤਾ। ਨਿਹਚਲ ਦਿੱਤੀਆਂ ਨ ਜਾਏ ਤੇ ਉਹ ਅਚਲ ਥਾਂ ਦੇ ਦਿੱਤੀ, ਉਹ ਘਰ ਬਣਾ ਦਿੱਤਾ ਜਿੱਥੇ ਨਾ ਜਨਮ ਹੁੰਦਾ ਹੈ, ਨਾ ਬੁਢਾਪਾ ਆਉਂਦਾ ਹੈ ਤੇ ਨਾ ਮੌਤ ਹੁੰਦੀ। ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ। ਉਹ ਅਚਲ ਟਿਕਾਣਾ ਜਿਹੜਾ ਕਦੇ ਬਿਨਸਦਾ ਹੀ ਨਹੀਂ, ਭਾਵ ਵਾਹਿਗੁਰੂ ਪਰਮਾਤਮਾ ਦੇ ਵਿੱਚ ਇਹ ਜੀਵ ਲੀਨ ਹੋ ਗਿਆ।
ਸੰਸਾਰ ਸਾਗਰ ਤੇ ਰਖਿਅਨ ਬਹੁੜ ਨ ਜਨਮੈ ਤਾਏ। ਉਸ ਪਰਮਾਤਮਾ ਨੇ ਇਸ ਜੀਵ ਨੂੰ ਸੰਸਾਰ ਸਮੁੰਦਰ ਤੋਂ ਰੱਖ ਲਿਆ, ਬਚਾ ਲਿਆ, ਹੁਣ ਦੁਬਾਰਾ ਜਨਮ ਲੈ ਕੇ ਨਹੀਂ ਆਉਂਦਾ। ਚੁਰਾਸੀ ਲੱਖ ਜੂਨਾਂ ਵਿੱਚ ਇਹ ਜੀਵ ਆਤਮਾ ਭਟਕਦੀ ਨਹੀਂ, ਹੁਣ ਵਾਹਿਗੁਰੂ ਪਰਮਾਤਮਾ ਨੇ ਆਪ ਰੱਖ ਲਿਆ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਨੀ ਪਾਏ। ਉਸ ਵਾਹਿਗੁਰੂ ਪਰਮਾਤਮਾ ਦੇ ਅਨੇਕਾਂ ਗੁਣ ਨੇ ਤੇ ਜੀਵ ਦੀ ਜੀਭਾ ਇੱਕ ਹੈ। ਇੱਕ ਜੀਭ ਦੇ ਨਾਲ ਉਹਦੇ ਕਿਹੜੇ-ਕਿਹੜੇ ਗੁਣ ਬਿਆਨ ਕਰੀਏ, ਉਹ ਬੇਅੰਤ ਗੁਣਾਂ ਦਾ ਮਾਲਕ ਹੈ, ਉਹ ਤੇ ਗੁਣਾਂ ਦਾ ਖਜ਼ਾਨਾ ਭੰਡਾਰਾ ਹੈ। ਜਿਹਵਾ ਏਕ ਕਵਨ ਗੁਣ ਕਹੀਐ ਬੇ।